ਅੰਦਰ ਮਲ ਪਾੜਕ।
ਕਿਹੜਾ ਪਿੰਡ ਆ? ਤੇ ਕੱਲ ਕੀ ਗੱਲਬਾਤ ਹੋਈ ਹੈ?
ਗੱਲ ਪਤਾ ਨਹੀਂ ਸੀ, ਆਪਸ ਵਿੱਚ ਲੜਦੇ ਸੀ, ਆਪ ਦੀ ਦਵਾਈ ਪੀ ਲਈ ਇਹਨਾਂ ਨੇ।
ਕੌਣ ਕੌਣ ਲੜਦੇ ਰਹੇ ਆ?
ਮੁੰਡਾ ਵਹੁਟੀ ਦੋਏ ਲੜਦੇ ਸੀਗੇ।
ਕੀ ਨਾਮ ਕੀ ਸੀ ਉਹਨਾਂ ਦੇ?
ਅਵਤਾਰ ਸਿੰਘ।
ਅੱਛਾ ਜੀ।
ਹਾਂਜੀ, ਤੇ ਦੂਏ ਨੂੰ ਵਹੁਟੀ ਨਾਲ ਸੋਨੀਆ ਸੀ।
ਅੱਛਾ ਜੀ।
ਕੁੜੀ ਨਾਲ ਮਨਪ੍ਰੀਤ ਸੀ।
ਅੱਛਾ ਜੀ।
ਹਾਂਜੀ।
ਕੀ ਘਰ ਆਪਸੀ ਕਲੇਸ਼ ਸੀ ਇਹਨਾਂ ਦਾ?
ਹਾਂਜੀ, ਆਪਸ ਵਿੱਚ ਬਹਿਸ ਤੇ ਮੈਂ ਤਾਂ ਆਪਣੀ ਜੂਦੀ ਰੋਟੀ ਬਣਾਉਂਦੀ ਸੀ, ਮੈਨੂੰ ਤਾਂ ਪਤਾ ਨਹੀਂ ਸੀ।
ਅੱਛਾ, ਤੁਸੀਂ ਇੱਕੋ ਜਗ੍ਹਾ ਰਹਿੰਦੇ ਸਾਰੇ?
ਹਾਂ, ਨਹੀਂ, ਮੇਰੀ ਬੈਠ ਕੇ ਜੁਦੀ ਸੀ, ਮੈਂ ਤਾਂ ਬਾਹਰ ਤੋਂ ਬਹਿੰਦੀ ਸੀ।
ਅੱਛਾ, ਬੈਠ ਕੇ ਤੁਹਾਡੀ ਜੁਦੀ ਸੀ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਹੋਰ ਘਰ 'ਚ ਕੌਣ ਕੌਣ ਸੀ ਤੁਹਾਡੇ?
ਸਾਡੇ ਘਰ 'ਚ ਅਸੀਂ ਹਾਂ ਚਾਰ ਜੀ ਸੀ, ਫਿਰ ਦੋ ਕੁੜੀਆਂ ਤਾਂ ਮੈਂ ਸੀਗੀ ਜਾਂ ਬਾਕੀ ਹੋਰ ਕੋਈ ਵੀ ਨਹੀਂ ਸੀਗਾ ਬਸ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਜਿਹੜਾ ਸੁਸਾਈਡ ਕੀਤਾ ਆ ਕੱਲ੍ਹ ਕਿੰਨੇ ਕੁ ਵਜੇ ਕੀਤਾ ਹੈ?
ਇਹ ਸਵੇਰੇ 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 ਕੀਤਾ, 10 ਸੋਲਾਂ ਛੇ ਕੁ ਸੱਤ ਕੁ ਦਾ ਟਾਈਮ।
ਅੱਛਾ ਜੀ।
ਹਾਂਜੀ।
ਤੇ ਕਾਰਨ ਜਿਹੜਾ ਮੁੱਖ ਕੀ ਸਾਹਮਣੇ ਆਇਆ ਵੀ ਕਾਹਦੇ ਕਰਕੇ ਜਿਹੜਾ ਇਹ ਸੁਸਾਈਡ?
ਪਤਾ ਨਹੀਂ ਇਹਨਾਂ ਨੇ ਆਪਸ ਵਿੱਚ ਲੜਦੇ ਸੀ, ਪਤਾ ਨਹੀਂ ਕਾਹਦੀ ਲੜਾਈ ਸੀ, ਸਾਨੂੰ ਤਾਂ ਮੈਨੂੰ ਤਾਂ ਆਪ ਨਹੀਂ ਪਤਾ ਸੀ, ਮੈਂ ਤਾਂ ਆਪ ਉੱਧਰ ਬੈਠੀ ਸੀ, ਪਰੇ ਬੈਠੀ ਸੀ।
ਅੱਛਾ ਜੀ। ਤੇ ਇਹ ਪਹਿਲਾਂ ਪਹਿਲਾਂ ਵੀ ਲੜਾਈ ਹੁੰਦੀ ਰਹੀ ਤਾਂ ਘਰ 'ਚ?
ਹਾਂਜੀ। ਪਹਿਲਾਂ ਹੁੰਦੀ ਸੀ ਸੁਲ੍ਹਾ ਸਲਵਾਈ ਹੋ ਜਾਂਦੀ, ਅੱਜ ਕਹਿੰਦੀ ਸੀ ਮੈਂ ਕਰਕੇ ਦੱਸਣਾ ਜੋ ਹੋਣਾ ਮੇਰੇ ਤੋਂ।
ਕੱਲ੍ਹ ਬਾਰੇ। ਅੱਛਾ ਜੀ।
ਹਾਂਜੀ। ਹੁਣ ਮੁੰਡਾ ਤਾਂ ਇਹਨੇ ਸਾਡਾ ਵੀ ਜਿਸ ਨੇ ਇਹਨਾਂ ਨੇ ਮਾਰਿਆ ਆ।
ਅੱਛਾ ਜੀ।
ਹਾਂਜੀ, ਉਹਨੇ ਦਵਾਈ ਖਾ ਲਈ ਸੀ ਜਿੱਦਣ।
ਪਹਿਲਾਂ ਤੁਹਾਡੀ ਨੂੰਹ ਨੇ ਖਾਧੀ ਦਵਾਈ?
ਹਾਂਜੀ, ਪਹਿਲਾਂ ਕੁੜੀ ਨੂੰ ਤਾਂ ਨੂੰਹ ਨੇ ਸਾਡੀ ਨੇ।
ਅੱਛਾ, ਬਾਅਦ ਵਿੱਚ ਤੁਹਾਡੇ ਬੇਟੇ ਨੇ ਖਾਧੀ ਹੈ।
ਹਾਂਜੀ ਹਾਂਜੀ, ਸਾਨੂੰ ਦੱਸਿਆ ਵੀ ਬਾਅਦ ਚ ਫੋਨ ਆਇਆ ਸਾਨੂੰ ਵੀ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਡੈਥ ਇਹਨਾਂ ਦੀ ਹੋਈ ਹਸਪਤਾਲ ਜਾ ਕੇ ਹੋਈ ਹੈ?
ਹਾਂਜੀ, ਹਸਪਤਾਲ ਹੀ ਹੋਈ। ਹਾਂਜੀ, ਉੱਥੇ ਹਸਪਤਾਲ ਹੀ ਹੋਈ ਹੈ ਜੀ।
ਤੇ ਮੁੰਡੇ ਦੀ ਡੈਥ ਕਿੱਥੇ ਹੋਈ ਤੁਹਾਡੇ? ਅੱਛਾ, ਮੁੰਡੇ ਦੀ ਹਸਪਤਾਲ ਹੋਈ ਹੈ।
ਹਾਂਜੀ।
ਠੀਕ ਹੈ। ਤੇ ਹੁਣ ਸੰਸਕਾਰ ਕਦੋਂ ਕਰ, ਪੋਸਟਮਾਰਟਮ ਹੋ ਗਿਆ?
ਨਹੀਂ, ਹਾਲੇ ਨਹੀਂ ਹੋਇਆ।
ਅੱਛਾ ਜੀ।
ਹਾਂਜੀ।
ਕੀ ਨਾਮ ਜੀ?
ਜੀ, ਮੈਂ ਚਰਨਜੀਤ ਸਿੰਘ, ਮੈਂਬਰ ਪੰਚਾਇਤ, ਗੁਰਦੁਆਰਾ ਰਵਿਦਾਸ ਮਹਾਰਾਜ ਦੇ ਪ੍ਰਧਾਨ ਸਾਹਿਬ। ਤੇ ਸਰ, ਮੈਨੂੰ ਸਵੇਰੇ ਕਾਲ ਆਈ ਕਿ ਸੋਨੀਆ ਤੇ ਉਹਨਾਂ ਦੀ ਬੇਟੀ ਨੇ ਦਵਾਈ ਖਾ ਲਈ ਆ।
ਹੂੰ। ਹੂੰ।
ਤੇ ਮੈਂ ਇਮੀਡੀਏਟਲੀ ਘਰ ਜਾ ਕੇ ਪਹੁੰਚਾ ਉਹਨਾਂ ਦੇ।
ਹੂੰ।
ਜਦੋਂ ਦੇਖਿਆ ਤਾਂ ਦੋਨੋਂ ਦਵਾਈ ਖਾ ਕੇ ਬੈੱਡ 'ਤੇ ਬੈਠੇ ਸੀ।
ਹੂੰ।
ਤੇ ਅਸੀਂ ਗੱਡੀ ਬੁਲਾਈ ਤੇ ਆਪਣੇ ਸਰਪੰਚ ਸਾਹਿਬ ਸਰਦਾਰ ਦਿਲਾਵਰ ਸਿੰਘ ਗੜਕ, ਉਹਨਾਂ ਨੂੰ ਫੋਨ ਕੀਤਾ ਮੈਂ, ਤੇ ਸਾਡੇ ਮੈਂਬਰ ਪੰਚਾਇਤ ਆ ਸੁਖਨਿੰਦਰ ਕੌਰ, ਉਹਨਾਂ ਦੇ ਹਸਬੈਂਡ ਨੂੰ ਫੋਨ ਕੀਤਾ ਤੇ ਉਹ ਗੱਡੀ ਲੈ ਕੇ ਫਟਾਫਟ ਆ ਗਿਆ ਸੀ।
ਹੂੰ। ਹੂੰ।
ਉਹਨਾਂ ਦੋਨਾਂ ਨੂੰ ਬੜੀ ਜ਼ਬਰਦਸਤ ਚੱਕ ਕੇ ਗੁਰਮੀਤ ਕੌਰ ਹਸਪੀਟਲ ਦੇ ਦਾਖਲ ਕਰਾਤੇ ਆ।
ਹੂੰ। ਹੂੰ।
ਤੇ ਉਸ ਤੋਂ ਬਾਅਦ 'ਚ ਜਿਹੜਾ ਉਹਨਾਂ ਦਾ ਹਸਬੈਂਡ ਸੀ ਅਵਤਾਰ ਸਿੰਘ,
ਹੂੰ।
ਉਹ ਬੰਗਿਆਂ ਤੋਂ ਘੁੰਮਦਾ ਹੋਇਆ ਨੌਰੇ ਨਹਿਰ ਦੇ ਉੱਪਰ ਚਲ ਗਿਆ। ਉੱਥੇ ਵੀ ਉਹਨਾਂ ਨੇ ਆਪਣੀ ਦਵਾਈ ਖਾ ਕੇ ਤੇ ਲੰਮੇ ਪਏ ਸੀ ਤੇ ਪੁਲਿਸ ਨੇ ਫੋਨ ਕੀਤਾ, ਉਹ ਵੀ ਅਸੀਂ ਗੱਡੀ ਨਾਲ ਚੱਕ ਕੇ ਉਹਨੂੰ ਸਿਵਲ ਹਸਪੀਟਲ ਜਮ੍ਹਾਂ ਕਰਾਇਆ।
ਹੂੰ। ਹੂੰ।
ਤੇ ਉੱਥੇ ਵੀ ਉਹ ਜੋ ਉਹਨਾਂ ਨੇ ਪੁਆਇਜ਼ਨ ਜਾਂ ਦਵਾਈ ਖਾਧੀ ਸੀ, ਉਹਨੂੰ ਤਾਪ ਝੱਲਦਾ ਨਾ ਹੋਇਆ, ਆਪਣਾ ਦਮ ਤੋੜ ਗਿਆ।
ਇਹ ਮੁੰਡਾ ਵੀ ਦਵਾਈ ਘਰੋਂ ਖਾ ਕੇ ਗਿਆ?
ਇਹਦਾ ਬਾਰੇ ਨਹੀਂ ਪਤਾ ਜੀ ਹੈਗਾ ਵੀ ਮੁੰਡਾ ਦਵਾਈ ਘਰੋਂ ਖਾ ਕੇ ਗਿਆ ਉੱਥੋਂ ਖਾਧੀ।
ਯਾਨੀ ਉਹਦੀ ਡੈਥ ਬਾਹਰ ਹੋਈ ਕਿਤੇ?
ਡੈਥ ਉਹਦੀ ਬਾਅਦ 'ਚ ਹੋਈ ਹੈ।
ਬਾਹਰ।
ਪਹਿਲਾਂ ਸੋਨੀਆ ਦੀ ਹੋਈ ਆ, ਉਦੋਂ ਉਹਦੀ ਲੜਕੀ ਮਨਪ੍ਰੀਤ ਕੌਰ ਦੀ ਹੋਈ ਡੈਥ ਹੋਈ ਆ।
ਠੀਕ ਆ।
ਕਿੱਥੋਂ ਕਿੱਥੋਂ ਚੱਕ ਕੇ ਲਿਆਂਦੇ, ਮੰਨ ਲਓ ਘਰੋਂ ਮਿਲ ਗਏ ਆ ਇਹ ਸਾਰੇ ਬੰਦੇ ਜਾਂ
ਤੇ ਜਿਹੜੀ ਸੋਨੀਆ ਰਾਣੀ ਤੇ ਉਹਨਾਂ ਦੀ ਬੇਟੀ ਮਨਪ੍ਰੀਤ ਕੌਰ, ਇਹਨਾਂ ਨੂੰ ਮੈਂ ਮੱਲਪੁਰ ਉਹਨਾਂ ਦੇ ਜੱਦੀ ਘਰ ਤੋਂ ਲੈ ਕੇ ਆਇਆ ਚੱਕ ਕੇ।
ਹੂੰ ਹੂੰ
ਉਹਨਾਂ ਨੂੰ ਅਸੀਂ ਗੁਰਮੇਜ ਕੌਰ ਹਸਪੀਟਲ ਦਾਖਲ ਕਰਾਏ।
ਹੂੰ ਹੂੰ
ਤੇ ਉਸ ਤੋਂ ਬਾਅਦ 'ਚ 1.5 ਘੰਟੇ ਬਾਅਦ ਉਹਨੂੰ ਅਸੀਂ ਲੱਭਿਆ ਸੀ ਅਵਤਾਰ ਸਿੰਘ ਨੂੰ, ਲੱਭਣ ਦੀ ਕੋਸ਼ਿਸ਼ ਕੀਤੀ ਪਰ ਸਾਨੂੰ ਨਹੀਂ ਲੱਭਿਆ।
ਹੂੰ ਹੂੰ।
ਤੇ ਜਦੋਂ ਉਹਨਾਂ ਦੇ ਸਾਡੇ SHO, ਸਾਡੇ ਸਦਰ ਥਾਣੇ ਦੇ SHO Shrimati Rajwinder Kaur ji ਜਦੋਂ ਸਾਡੇ ਕੋਲ ਪਹੁੰਚੇ, ਉਹਨਾਂ ਨੇ ਲੋਕੇਸ਼ਨ ਲਾਈ, ਲੋਕੇਸ਼ਨ ਤੋਂ ਪਤਾ ਲੱਗਾ ਕਿ ਉਹ ਜਿਹੜਾ ਨੌਰੇ ਨਹਿਰ ਦੇ ਉੱਪਰ ਜਾ ਕੇ ਫੋਨ ਉਹ ਬੰਦ ਹੋ ਜਾਂਦਾ ਸੀ।
ਪਹਿਲੇ ਵੀ ਤੁਸੀਂ ਜਿੱਦਾਂ ਪੰਚਾਇਤ ਮੈਂਬਰ ਵੀ ਹੈਗੇ ਆ, ਤੁਹਾਡੇ ਕੋਲ ਪਹਿਲਾਂ ਕੋਈ ਇੱਦਾਂ ਦੀ ਗੱਲਬਾਤ ਆਈ ਆ ਘਰੇਲੂ ਕਲੇਸ਼ ਦੀ ਨਾਲ?
ਹਾਂਜੀ ਸਰ, ਸਾਡੇ ਕੋਲ ਪਹਿਲਾਂ ਕਈ ਪੰਚਾਇਤਾਂ ਹੋ ਚੁੱਕੀਆਂ ਸੀਆਂ, ਇਹਨਾਂ ਮੀਵੀਂ ਆਦਮੀ ਦੋਹਾਂ ਦੀ ਆਪਸ ਲੜਾਈ ਰਹਿੰਦੀ ਸੀ।
ਠੀਕ ਆ। ਹੂੰ। ਕਾਰਨ ਕੀ ਰਹੇ ਅਸਲੀ ਲੜਾਈ ਜਿਹਨਾਂ ਦੀ ਜਿਹੜੀ ਰਹਿੰਦੀ?
ਪਤਾ ਨਹੀਂ ਘਰੇਲੂ ਕਾਰਨ, ਮੁੰਡਾ ਥੋੜ੍ਹੀ ਡਰਿੰਕ ਵੀ ਕਰਦਾ ਸੀ ਅਤੇ ਜਾਂ ਥੋੜ੍ਹਾ ਫਾਈਨੈਂਸ਼ੀਅਲ ਲਾ ਲਓ, ਉਹ ਵੀ ਥੋੜ੍ਹੀ ਗਰੀਬੀ ਦਾ ਵੀ ਕਾਰਨ ਹੋ ਸਕਦਾ ਆ।
ਹੂੰ ਹੂੰ ਹੂੰ
ਬਾਕੀ ਦੋਨਾਂ ਦੀ ਤੀਵੀਆਂ ਦੀ ਅੰਡਰਸਟੈਂਡਿੰਗ ਨਹੀਂ ਬਣੀ ਹੈਗੀ। ਅਸੀਂ ਕਈ ਵਾਰੀ ਉਹਦੇ ਵਿੱਚ ਫੈਸਲਾ ਇਹ ਹੋਇਆ ਸੀ ਕਿ ਜਿਹੜੀ ਮਾਤਾ ਆ, ਪਹਿਲਾਂ ਤਾਂ ਅਸੀਂ ਇਹਨਾਂ ਨੂੰ ਇਕੱਠੇ ਕਰਕੇ ਆਏ ਸੀ, ਮਾਤਾ ਦਾ ਤੁਹਾਡਾ ਫਰਜ਼ ਬਣਦਾ ਕਿ ਮਾਤਾ ਸੇਵਾ ਕਰਨ ਦਾ,
ਕੀ ਫੈਸਲਾ ਕੀ ਹੋਇਆ ਵੀਰਾ ਜੀ?
ਹੂੰ
ਰੋਟੀ ਪਾਣੀ ਤੁਸੀਂ ਦਿਓ ਇਹਨੂੰ। ਉਹ ਕਈ ਕਾਰਨਾਂ ਕਰਕੇ ਮਾਤਾ ਜੀ ਕਹਿੰਦੇ ਵੀ ਮੈਂ ਉਹਨਾਂ ਨੂੰ ਨਹੀਂ ਰਹਿਣਾ ਹੈਗਾ, ਅਸੀਂ ਮਾਤਾ ਜੀ ਨੂੰ ਘਰ ਵੱਖਰਾ ਕਰਿਆ ਸੀ।
ਹੂੰ ਹੂੰ
ਅਤੇ ਮਾਤਾ ਜੀ ਫਿਰ ਆਪਣੀ ਵੱਖਰੀ ਰੋਟੀ ਪਕਾ ਰਹੇ ਸੀ ਅਤੇ ਉਹ ਆਪਣਾ ਵੱਖਰਾ ਪਰਿਵਾਰ ਚਲਾ ਰਹੇ ਸੀ।
ਹੂੰ ਹੂੰ
ਪਤਾ ਨਹੀਂ ਇਹਨਾਂ ਦੇ ਮਨ ਦੇ ਵਿੱਚ ਕੀ ਹੈ, ਸਵੇਰੇ ਮਾਰਨਿੰਗ ਟਾਈਮ ਨੇ ਲੜਾਈ ਹੋਈ ਹੈ। ਜਿਹੜੀ ਛੋਟੀ ਬੇਟੀ ਉਹਨਾਂ ਦੀ ਨਰਿੰਦਰ ਕੌਰ ਸੀ,
ਹੂੰ
ਹਾਂਜੀ।
ਉਹਨਾਂ ਨੂੰ ਉਹਨਾਂ ਨੇ ਸਕੂਲ ਭੇਜ ਦਿੱਤਾ ਅਤੇ ਬਾਅਦ ਵਿੱਚ ਜੋ ਲੜਾਈ ਕਰਦੇ ਸੀ, ਉਹਨਾਂ ਤੋਂ ਬਾਅਦ ਜਿਹੜੀ ਦਵਾਈ ਸੀ ਸਲਫਰ, ਉਹ ਖਾ ਕੇ।
ਹੂੰ
ਅੱਜ ਵੀਰਾ ਜੀ ਜਿਹੜਾ ਹੁਣ ਉਧਰੋਂ ਵੀ ਬੈਠੇ ਸਾਰੇ, ਫੈਸਲਾ ਹੁਣ ਕੀ ਹੋ ਗਿਆ ਤੇ?
ਫੈਸਲਾ ਸਰ ਜੀ ਇਹ ਹੋਇਆ ਜੀ, ਦੋਨਾਂ ਤਰ੍ਹਾਂ ਨੇ, ਪੇਕੇ ਪਰਿਵਾਰ ਅਤੇ ਸਹੁਰੇ ਪਰਿਵਾਰ ਅਤੇ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਫੈਸਲਾ ਕੀਤਾ ਕਿ ਜੋ ਪਿੱਛੇ ਪਰਿਵਾਰ 'ਚ ਛੋਟੀ ਲੜਕੀ ਨਰਿੰਦਰ ਕੌਰ ਰਹਿ ਗਈ ਆ, ਉਹਦੇ ਪਾਲਣ ਪੋਸ਼ਣ ਵਾਸਤੇ, ਉਹਦੀ ਪੜ੍ਹਾਈ ਵਾਸਤੇ, ਸੋ ਲੜਕੀ ਦੀ ਭੂਆ ਜੋ ਵਿਦੇਸ਼ ਵਿੱਚ ਹੈਗੀ ਆ, ਉਹਨਾਂ ਵੱਲੋਂ 2.5 ਲੱਖ ਦੀ ਡਿਪੋਜ਼ਿਟ ਰਜਿਸਟਰੀ ਆ, ਉਹ ਜਿਹੜੀ ਡਿਪੋਜ਼ਿਟ ਕਰਾਉਣੀ 2.5 ਲੱਖ ਉਹਨਾਂ ਦੇ ਨਾਂ 'ਤੇ ਕੀਤੇ ਜਾਣੇ ਆ।
ਹੂੰ
ਅਤੇ ਜੋ ਮਗਰ ਜੱਦੀ ਜਾਇਦਾਦ ਹੈਗੀ ਆ, ਉਹ ਤਾਂ ਆਟੋਮੈਟਿਕਲੀ ਉਹ ਬੱਚੀ ਉਹਦੀ ਵਾਰਸ ਹੈਗੀ ਆ।
ਹੂੰ
ਸੋ ਉਹ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਪੇਕੇ ਪਰਿਵਾਰ ਨੂੰ ਕਿ ਜਿਹੜਾ ਮਕਾਨ ਹੈਗਾ ਆ, ਜੋ ਘਰ ਹੈਗਾ ਆ, ਉਹ ਜਦੋਂ ਲੜਕੀ 18 ਸਾਲ ਦੀ ਹੋ ਗਈ ਆ ਅਤੇ ਉਹ ਇਹਨਾਂ ਦੇ ਨਾਂ 'ਤੇ ਹੋ ਜਾਵੇ।
ਹੂੰ।
ਇਹ ਬੱਚੀ ਹੁਣ ਸਰ ਪੇਕੇ ਪਰਿਵਾਰ ਕੋਲ ਰਹਿਣਗੇ ਅਤੇ ਆਪਣੀ ਜਿਹੜੀ ਉਹਦੀ ਮਾਸੀ ਹੈਗੀ ਆ, ਉਹ ਕਹਿੰਦੇ ਵੀ ਅਸੀਂ ਨਾਲ ਲੈ ਕੇ ਜਾਣਾ।
ਬੱਚੀ ਹੁਣ ਕਿਹਦੇ ਕੋਲ ਰਹੂਗੀ ਇਸ? ਠੀਕ ਹੈ। ਹੂੰ
ਬੇਟੀ ਵੀ ਸਾਨੂੰ ਕਹਿ ਗਈ ਵੀ ਅਸੀਂ ਜਿਹੜਾ ਮਾਸੀ ਦੇ ਕੋਲੇ ਰਹਿਣਾ ਹੈਗਾ।
ਹੂੰ
ਸੋ ਅਸੀਂ ਸਾਰਿਆਂ ਨੇ ਦੋਨਾਂ ਤਰ੍ਹਾਂ ਨੇ ਬੜੇ ਆਪਸ ਵਿੱਚ ਮਿਲ ਕੇ ਰਾਜੀਨਾਮਾ ਕਰ ਲਿਆ, ਠੀਕ ਹੈ ਰਹਿ ਲਵੇ ਬੱਚੀ ਜਿੱਥੇ ਮਰਜ਼ੀ ਰਹੇ, ਅਸੀਂ ਦੋਨੇ ਤਰ੍ਹਾਂ ਖਿਆਲ ਰੱਖਾਂਗੇ, ਲੜਕੇ ਵਾਲੇ ਵੀ ਖਿਆਲ ਰੱਖਣਗੇ ਅਤੇ ਪਿੰਡ ਪੂਰਾ ਸਾਥ, ਪਿੰਡ ਮੱਲਪੁਰ ਅੜਕਾਂ ਸਮੂਹ ਨਗਰ ਨਿਵਾਸੀ ਇਸ ਲੜਕੀ ਦੇ ਨਾਲ ਖੜ੍ਹੇ ਹਾਂ।
ਹੂੰ ਹੂੰ ਹੂੰ।
ਜਿੱਥੇ ਵੀ ਕਿਤੇ ਲੜਕੀ ਨੂੰ ਲੋੜ ਪਵੇਗੀ ਤਾਂ ਅਸੀਂ ਉਹਦੇ ਨਾਲ ਖੜ੍ਹੇ ਹਾਂ, ਉਹਦੀ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹਾਂ।
ਮੇਰਾ ਨਾਮ ਅਮਰਜੀਤ ਹੈ ਜੀ, ਸਨ of Avtar Singh. ਮੇਰਾ ਵਿਲੇਜ ਹੈ ਬੱਜੋ, ਨੀਅਰ ਬਾਈ ਔੜ।
ਤੇ ਕੱਲ ਵੀ ਤੁਸੀਂ ਨਿਊਜ਼ ਚੈਨਲਾਂ ਵਿੱਚ ਦੇਖਿਆ ਹੋਣਾ, ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਤਿੰਨ ਜੀ ਇੱਕੋ ਘਰ ਦੇ ਚਲੇ ਗਏ ਤੇ ਸਾਰਿਆਂ ਨੂੰ ਤੁਸੀਂ ਦੇਖਿਆ ਹੀ ਹੋਣਾ। ਉਹ ਮਤਲਬ ਜਿਹੜਾ ਮੁੰਡਾ ਸੀਗਾ ਸਾਡਾ ਪ੍ਰਾਹੁਣਾ, ਉਹਨੇ ਮਤਲਬ ਘਰ ਦੇ ਵਿੱਚ ਦਾਰੂ ਦੇ ਨਾਲ ਜਦੋਂ ਜੋ ਵੀ ਆ ਕਲੇਸ਼ ਕਰਦਾ ਰਿਹਾ ਉਹ ਦਾਰੂ ਪੀ ਕੇ, ਤੇ ਕੁੜੀ ਸਾਡੀ ਤੰਗ ਸੀਗੀ ਜੀ, ਤੇ ਉਹਨੇ ਫਿਰ ਇਹ ਸਟੈਪ ਚੱਕਿਆ, ਤੁਸੀਂ ਕੱਲ ਸੁਣਿਆ ਸਾਰਿਆਂ ਨੇ। ਤੇ ਉਹਨੂੰ ਦੇਖਦੇ ਹੋਏ ਸਾਡੀ ਜਿਹੜੀ ਛੋਟੀ ਕੁੜੀ ਆ ਵੀ ਮਾਂ ਮੇਰੀ ਸੀਰੀਅਸ ਹੋ ਗਈ ਆ, ਤੇ ਉਹ ਬੱਚੀ ਨੇ ਵੀ ਸੁਸਾਈਡ ਕਰ ਲਿਆ। ਤੇ ਜਦੋਂ ਫਿਰ ਜਿਹੜਾ ਸਾਡਾ ਪ੍ਰਾਹੁਣਾ ਉਹਨੂੰ ਪਤਾ ਲੱਗਾ ਵੀ ਮੈਂ ਹੁਣ ਫਸ ਗਿਆ, ਕਿਉਂਕਿ ਪਹਿਲਾਂ ਉਹ ਮੌਕਾ ਹੀ ਵਾਰਦਾਤ ਤੋਂ ਭੱਜ ਗਿਆ ਸੀਗਾ, ਭਗੌੜਾ ਹੋ ਗਿਆ ਸੀਗਾ। ਜਦੋਂ ਉਹਨੂੰ ਪਤਾ ਲੱਗਾ ਵੀ ਮੈਂ ਦੋ ਮਰਡਰ ਮੇਰੇ ਉੱਪਰ ਹੈ, ਵੀ ਫਿਰ ਉਹਨੇ ਵੀ ਆਤਮ ਹੱਤਿਆ ਕਰ ਲਈ ਹੈ ਦਵਾਈ ਖਾ ਕੇ। ਤੇ ਪੁਲਿਸ ਨੇ ਸ਼ਨਾਖਤ ਕਰਕੇ ਉਹਨਾਂ ਨੂੰ ਸਿਵਲ ਵਿੱਚ ਦਾਖਲ ਕੀਤਾ। ਤੇ ਅੱਜ ਨੈਕਸਟ ਡੇ ਹੈ ਜੀ, ਤੇ ਅੱਜ ਸਾਰੇ ਆਪਣੇ ਜਿੰਨੇ ਵੀ ਪੈਂਚ ਸਰਪੰਚ ਹੈ ਤੇ ਅਸੀਂ ਲੜਕੀ ਵਾਲਿਆਂ ਵੱਲੋਂ ਹੈ ਤੇ ਸਮਝੌਤੇ ਦੇ ਪੱਖ ਵਿੱਚ ਅਸੀਂ ਆਏ ਸੀਗੇ ਇੱਥੇ। ਸਮਝੌਤੇ ਦੇ ਵਜੋਂ ਅਸੀਂ ਜਿਹੜੀ ਸਾਡੀ ਆ ਬੱਚੀ ਆ, ਆਹੀ ਇੱਕ ਕੁੜੀ ਰਹਿ ਗਈ ਹੈ ਜੀ, ਤੇ ਇਹਦੇ ਅਸੀਂ ਮਤਲਬ ਫਿਊਚਰ ਦੇ ਲਈ ਇਹਦੀ ਜਿਹੜੀ ਭੂਆ ਉਹਨਾਂ ਤੋਂ ਆਪਾਂ ਡਿਮਾਂਡ ਰੱਖੀ ਸੀ ਵੀ ਇਹਦੇ ਲਈ ਕੁਝ ਫਿਕਸ ਡਿਪੋਜ਼ਿਟ ਵਗੈਰਾ ਤੇ ਇੱਕ ਘਰ ਹੈ ਜੀ, ਹੁਣ ਉਹ ਇਕੱਲੀ ਵਾਰਸ ਹੈ ਉਸ ਘਰ ਦੀ, ਤੇ ਉਹ ਇਹਦੇ ਨਾਮ ਕੀਤਾ ਜਾਵੇ।
ਇਹਦੇ ਬਾਰੇ ਸੋਚਦੇ ਆ, ਇਹਦੇ ਬਾਰੇ ਸੋਚਦੇ।
ਤੇ ਇਹਦੀ ਭੂਆ ਜਿੱਦਾਂ ਆਪਣੇ ਪਿੰਡ ਦੇ ਪੈਂਚ ਸਰਪੰਚ ਜਿਹੜੇ ਦੱਸਦੇ ਆ ਵੀ ਸਾਨੂੰ ਮਹੀਨਾ ਕੁ ਲੱਗ ਜਾਊਗਾ ਐਨਓਸੀ ਨੂੰ, ਅਸੀਂ ਕਿਹਾ 2 ਮਹੀਨੇ ਲੈ ਲਓ, ਕੋਈ ਗੱਲ ਨਹੀਂ, ਬੱਚੀ ਦਾ ਘਰ ਹੈ, ਉਹਨੂੰ ਮਿਲਣਾ ਚਾਹੀਦਾ। ਤੇ ਬਾਕੀ 2.5 ਲੱਖ ਰੁਪਈਆ ਤੇ ਉਹਨਾਂ ਨੇ ਫਿਕਸਡ ਡਿਪੋਜ਼ਿਟ ਜਿਹੜਾ ਕਰ ਦਿੱਤਾ ਹੈ। ਤੇ ਪੋਸਟਮਾਰਟਮ ਬਸ ਹੁਣ ਕਾਰਵਾਈ ਸਟਾਰਟ ਹੈ ਜੀ ਪੋਸਟਮਾਰਟਮ ਦੀ।
ਪੋਸਟਮਾਰਟਮ ਹੋ ਰਿਹਾ?
ਹਾਂਜੀ,
ਆਪਸੀ ਸਹਿਮਤੀ ਨਾਲ ਪੋਸਟਮਾਰਟਮ ਹੋ ਰਿਹਾ ਹੈ।
ਆਪਸੀ ਸਹਿਮਤੀ ਨਾਲ ਹੋ ਰਿਹਾ।
ਜਿਹੜਾ ਤਿੰਨ ਬੰਦੇ ਕੀ ਮੌਤ ਹੋਈ ਹੈ ਕੀ ਪਰਿਵਾਰ ਦਾ, ਇਹ ਪੂਰਾ ਵਾਕਿਆ ਕੀ ਹੈ?
ਇਹ ਵਾਕਿਆ ਕੱਲ ਸਾਨੂੰ ਹਸਪੀਟਲ 'ਚੋਂ ਇਨਫੋਰਮੇਸ਼ਨ ਆਈ ਸੀ। ਇਹ ਲੜਕੀ ਮਨਪ੍ਰੀਤ ਕੌਰ ਤੇ ਉਹਦੀ ਮਦਰ ਨੇ ਜ਼ਹਿਰ, ਜ਼ਹਿਰ ਨਹੀਂ ਕਹਿ ਸਕਦੇ ਵੀ ਡਾਕਟਰਾਂ ਨੇ ਦੱਸਿਆ ਵੀ ਇਹ ਕੋਈ ਜ਼ਹਿਰੀਲੀ ਚੀਜ਼ ਇਹਨਾਂ ਨੇ ਖਾ ਲਈ ਹੈ, ਅਚਾਨਕ ਖਾ ਲਈ। ਉਹ ਤੋਂ ਬਾਅਦ ਇੱਕ ਫਿਰ ਸਾਨੂੰ ਹੋਰ ਮੈਸੇਜ ਆਇਆ ਵੀ ਉਹਦੇ ਜਿਹੜੇ ਹਸਬੈਂਡ ਅਵਤਾਰ ਸਿੰਘ, ਉਹਨਾਂ ਦੀ ਵੀ ਹਾਲਤ ਕਾਫੀ ਨਾਜ਼ੁਕ ਹੈ, ਉਹਨਾਂ ਨੂੰ ਵੀ ਹਸਪੀਟਲ 'ਚੋਂ ਲਿਆਂਦਾ ਗਿਆ ਸੀਗਾ ਤੇ ਪਰ ਬਚਾਉਣ ਦੀ ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਬਚ ਸਕੇ, ਤਿੰਨਾਂ ਦੀ ਡੈਥ ਹੋ ਗਈ।
ਤਿੰਨਾਂ ਦੀ?
ਹਾਂਜੀ, ਤਿੰਨਾਂ ਦੀ।
ਪਤੀ, ਪਤਨੀ ਅਤੇ ਉਸਦੀ ਬੇਟੀ।
ਉਹਦੀ ਬੇਟੀ, ਹਾਂਜੀ ਬਿਲਕੁਲ।
ਇਹ ਕੁੱਲ ਕਿੰਨੇ ਪਰਿਵਾਰ, ਕੁੱਲ ਕਿੰਨੇ ਮੈਂਬਰ ਸੀ ਸਾਰੇ?
ਇਹ ਘਰ 'ਚ ਪੰਜ ਮੈਂਬਰ ਹੈ ਜੀ। ਇੱਕ ਇਹਨਾਂ ਦੀ ਅਵਤਾਰ ਸਿੰਘ ਦੀ ਮਾਤਾ, ਇੱਕ ਇਹਨਾਂ ਦੀ ਛੋਟੀ ਬੱਚੀ ਹੈ 11 ਕੁ ਸਾਲ ਦੀ। ਤਾਂ ਜਿਹੜੀ ਅਵਤਾਰ ਸਿੰਘ ਦੀ ਮਾਤਾ ਔਰ ਬੱਚੀ ਘਰ 'ਚ ਹੈ, ਬਾਕੀ ਤਿੰਨ ਦੀ ਡੈਥ ਹੋ ਚੁੱਕੀ ਹੈ।
ਕਾਰਨ ਮੈਡਮ ਕੀ ਸਾਹਮਣੇ ਆਇਆ ਵੈਸੇ, ਕਾਹਦੇ ਕਰਕੇ ਕੀਤਾ ਗਿਆ?
ਦੇਖੋ, ਅਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗ ਸਕਿਆ ਸਾਨੂੰ, ਤਫਤੀਸ਼ ਚੱਲ ਰਹੀ ਹੈ, ਪਰ ਹਜੇ ਤੱਕ ਕਾਰਨ ਨਹੀਂ ਪਤਾ ਲੱਗਿਆ।
ਕੋਈ ਘਰੇਲੂ ਕਲੇਸ਼ ਕੋਈ ਪਤਾ ਲੱਗਿਆ ਘਰ 'ਚ ਮਾਤਾ ਦੱਸਿਆ ਉਹਨਾਂ ਕੁਝ?
ਨਹੀਂ, ਮਾਤਾ ਜੀ ਨੇ ਵੀ ਕੁਛ ਨਹੀਂ ਦੱਸਿਆ। ਉਹ ਕਹਿੰਦੇ ਬਿਲਕੁਲ ਠੀਕ ਠਾਕ ਸੀਗੇ, ਵੀ ਮੈਂ ਸਵੇਰੇ ਕੋਲ ਹੀ ਸੀਗੀ ਕਿਸੇ ਕਿਸਮ ਦਾ। ਬਾਅਦ 'ਚ ਹੀ ਅਚਾਨਕ ਜਦੋਂ ਆਂਢ ਗੁਆਂਢ ਇਕੱਠਾ ਹੋਇਆ ਤਾਂ ਉਹਨਾਂ ਨੇ ਇਹ ਦੇਖਿਆ ਵੀ ਇਹਨਾਂ ਦੀ ਹਾਲਤ ਖਰਾਬ ਹੈ, ਤਾਂ ਪਿੰਡ ਵਾਲਿਆਂ ਨੇ ਚੱਕ ਕੇ ਹਸਪੀਟਲ ਲੈ ਆਂਦੇ ਸੀ।
ਹੁਣ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਹੁਣ ਜੀ ਦੇਖੋ, ਦੋਨੇ ਜਿਹੜੀਆਂ ਲੜਕੀ ਦਾ ਪਰਿਵਾਰ ਤੇ ਦੂਸਰਾ ਪਰਿਵਾਰ, ਉਹਨਾਂ ਦੀ ਆਪਸ 'ਚ ਬਿਲਕੁਲ ਸਹਿਮਤੀ ਹੈ। ਅਸੀਂ 174 194 BNSS ਦੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਦੀ ਸਹਿਮਤੀ ਨਾਲ ਹੈ ਦੋਨਾਂ ਪਰਿਵਾਰਾਂ ਦੀ।
ਪੋਸਟਮਾਰਟਮ ਹੋ ਗਿਆ?
ਮਰਨ ਵਾਲੇ ਦੀ ਉਮਰ ਕਿੰਨੀ ਸੀ?
ਮਰਨ ਵਾਲੇ ਦੀ ਉਮਰ ਕਰੀਬ, ਜਿਹੜਾ ਅਵਤਾਰ ਸਿੰਘ ਸੀ ਉਹ 40 ਕੁ ਸਾਲ ਸੀ, ਉਹਦੀ ਪਤਨੀ 35 ਕੁ ਸਾਲ, ਲੜਕੀ 15 ਕੁ ਸਾਲ ਦੀ ਸੀ।
ਪੋਸਟਮਾਰਟਮ ਹੋ ਗਿਆ, ਕਰਵਾਉਣਾ ਹੈ?
ਨਹੀਂ ਜੀ, ਪੋਸਟਮਾਰਟਮ ਅੱਜ ਹੋ ਜਾਏਗਾ। ਗਏ ਹੋਏ ਨੇ ਸਾਡੇ ਆਈਓ ਸਾਹਿਬ, ਕਰਵਾ ਰਹੇ ਨੇ ਪੋਸਟਮਾਰਟਮ।
ਠੀਕ।